40 ਸਾਲ ਦੀ ਉਮਰ ਵਾਲੇ ਦਾ ਵੀ ਸਿਰ ਲਿਆ
40 ਸਾਲ ਦੀ ਉਮਰ ਵਾਲੇ ਦਾ ਵੀ ਸਿਰ ਲਿਆ
ਤੇ ਇੱਧਰ 75 ਸਾਲ ਦੀ ਉਮਰ ਵਾਲੇ ਦਾ ਵੀ ਸਿਰ ਲਿਆ।
ਤੇ ਇੱਧਰ 75 ਸਾਲ ਦੀ ਉਮਰ ਵਾਲੇ ਦਾ ਵੀ ਸਿਰ ਲਿਆ।
ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਦਾ ਕਮਾਂਡਰ ਹੈ
ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਦਾ ਕਮਾਂਡਰ ਹੈ
ਤੇ ਇੱਕ ਮੁਗਲ ਸਰਕਾਰ ਦੀ ਫੌਜ ਦਾ ਕਮਾਂਡਰ ਹੈ।
ਤੇ ਇੱਕ ਮੁਗਲ ਸਰਕਾਰ ਦੀ ਫੌਜ ਦਾ ਕਮਾਂਡਰ।
ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਦਾ ਕਮਾਂਡਰ ਹੈ, ਤੇ ਜਦੋਂ ਸਿੱਖ ਨੇ ਕਿਹਾ, ਬਾਬਾ
ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਦਾ ਕਮਾਂਡਰ ਹੈ, ਤੇ ਜਦੋਂ ਸਿੱਖ ਨੇ ਕਿਹਾ, ਬਾਬਾ
ਭਾਈ ਦਇਆਲ ਸਿੰਘ ਨਾਂ ਇਹਦਾ,
ਭਾਈ ਦਇਆਲ ਸਿੰਘ ਨਾਂ ਇਹਦਾ,
ਜਿਹਨੇ ਇਹ ਗੱਲ ਕਹੀ ਸੀ ਵੀ ਤੁਸੀਂ ਤੇ ਕਹਿੰਦੇ ਸੀ ਵੀ ਮੈਂ ਇਹ ਸਿਰ
ਜਿਹਨੇ ਇਹ ਗੱਲ ਕਹੀ ਸੀ ਵੀ ਤੁਸੀਂ ਤੇ ਕਹਿੰਦੇ ਸੀ ਵੀ ਮੈਂ ਇਹ ਸਿਰ
ਦਰਬਾਰ ਸਾਹਿਬ ਭੇਟ ਕਰਾਂਗਾ, ਗੁਰੂ ਚਰਨਾਂ ਦੇ ਵਿੱਚ ਰੱਖਾਂਗਾ, ਤੁਸੀਂ ਤੇ ਇੱਥੇ ਢੇਰੀ ਢਾਹ ਲਈ, ਇੱਥੇ ਸ਼ਹੀਦ ਹੋ ਗਏ।
ਦਰਬਾਰ ਸਾਹਿਬ ਭੇਟ ਕਰਾਂਗਾ, ਗੁਰੂ ਚਰਨਾਂ ਦੇ ਵਿੱਚ ਰੱਖਾਂਗਾ, ਤੁਸੀਂ ਇੱਥੇ ਢੇਰੀ ਢਾਹ ਲਈ, ਇੱਥੇ ਸ਼ਹੀਦ ਹੋ ਗਏ।
ਬਾਬਾ ਦੀਪ ਸਿੰਘ ਕਹਿੰਦੇ, ਨਹੀਂ ਸਿੱਖਾ,
ਬਾਬਾ ਦੀਪ ਸਿੰਘ ਕਹਿੰਦੇ, ਨਹੀਂ ਸਿੱਖਾ,
ਗੁਰੂ ਦੀ ਕਲਾ ਵਰਤੇਗੀ ਇੱਥੇ।
ਗੁਰੂ ਦੀ ਕਲਾ ਵਰਤੇਗੀ।
ਭਗਤੀ ਔਰ ਸ਼ਕਤੀ ਦੇ ਮਾਲਕ ਸਨ ਬਾਬਾ ਦੀਪ ਸਿੰਘ, ਕੋਈ ਛੋਟੀ ਮੋਟੀ ਹਸਤੀ ਨਹੀਂ ਸੀ।
ਭਗਤੀ ਔਰ ਸ਼ਕਤੀ ਦੇ ਮਾਲਕ ਸਨ ਬਾਬਾ ਦੀਪ ਸਿੰਘ, ਛੋਟੀ ਮੋਟੀ ਹਸਤੀ ਨਹੀਂ ਸੀ।
ਭਾਵੇਂ ਅੱਜ ਤਰਕਵਾਦੀ ਲੋਕ, ਨਿੰਦਕ ਲੋਕ, ਅਕਿਰਤ ਘਨ ਲੋਕ ਸਵਾਲ ਕਰਦੇ ਨੇ ਵੀ ਬਾਬਾ ਦੀਪ ਸਿੰਘ ਸਿਰ ਆਪਣਾ ਹੱਥ ਦੀ ਥੇਲੀ ਤੇ ਰੱਖ ਕੇ ਕਿਵੇਂ ਲੜ ਪਿਆ।
ਭਾਵੇਂ ਅੱਜ ਤਰਕਵਾਦੀ ਲੋਕ, ਨਿੰਦਕ ਲੋਕ, ਅਕਿਰਤ ਘਨ ਲੋਕ ਸਵਾਲ ਕਰਦੇ ਨੇ ਵੀ ਬਾਬਾ ਦੀਪ ਸਿੰਘ ਸਿਰ ਆਪਣਾ ਹੱਥ ਦੀ ਥੇਲੀ ਤੇ ਰੱਖ ਕੇ ਕਿਵੇਂ ਲੜ ਪਿਆ।
ਉਹਨਾਂ ਦੀ ਭਗਤੀ ਸੀ, ਭਗਤੀ ਦੇ ਵਿੱਚ ਬਰਕਤ ਸੀ, ਸ਼ਕਤ ਸੀ, ਸ਼ਕਤੀ ਸੀ ਉਹਨਾਂ ਕੋਲ।
ਉਹਨਾਂ ਦੀ ਭਗਤੀ ਸੀ, ਭਗਤੀ ਦੇ ਵਿੱਚ ਬਰਕਤ ਸੀ, ਸ਼ਕਤ ਸੀ, ਸ਼ਕਤੀ ਸੀ ਉਹਨਾਂ ਕੋਲ।
ਬਾਬਾ ਦੀਪ ਸਿੰਘ 75 ਸਾਲ ਦੀ ਉਮਰ ਦੇ ਵਿੱਚ
ਬਾਬਾ ਦੀਪ ਸਿੰਘ 75 ਸਾਲ ਦੀ ਉਮਰ ਦੇ ਵਿੱਚ
ਹੱਥ ਤੇ ਸਿਰ ਰੱਖ ਕੇ
ਹੱਥ ਤੇ ਸਿਰ ਰੱਖ ਕੇ
ਤੇ ਇੱਕ ਹੱਥ ਦੇ ਵਿੱਚ 18 ਸੇਰ ਦਾ ਖੰਡਾ ਫੜ ਕੇ
ਤੇ ਇੱਕ ਹੱਥ ਦੇ ਵਿੱਚ 18 ਸੇਰ ਦਾ ਖੰਡਾ ਫੜ ਕੇ
ਲੜ ਰਿਹਾ ਹੈ ਦੁਸ਼ਮਣਾਂ ਦੇ ਨਾਲ।
ਲੜ ਰਿਹਾ ਦੁਸ਼ਮਣਾਂ ਦੇ ਨਾਲ।
ਜਦੋਂ ਪਤਾ ਲੱਗਿਆ ਨਾ ਵੀ ਬਾਬਾ ਇੱਕ 75 ਸਾਲ ਦਾ ਬੁੱਢਾ ਜਿਹਾ ਬਜ਼ੁਰਗ ਜਿਹਾ, ਉਹਨੇ ਹੱਥ ਦੀ ਥੇਲੀ ਤੇ ਸਿਰ ਰੱਖਿਆ, ਹੱਥ ਦੇ ਵਿੱਚ ਖੰਡਾ ਫੜਿਆ ਤੇ ਉਹ ਤੇ ਵੱਢਦਾ ਆਉਂਦਾ ਹੈ ਬਿਨਾਂ ਸਿਰ ਤੋਂ ਹੀ।
ਜਦੋਂ ਪਤਾ ਲੱਗਿਆ ਨਾ ਵੀ ਬਾਬਾ ਇੱਕ 75 ਸਾਲ ਦਾ ਬੁੱਢਾ ਜਿਹਾ ਬਜ਼ੁਰਗ ਜਿਹਾ, ਉਹਨੇ ਹੱਥ ਦੀ ਥੇਲੀ ਤੇ ਸਿਰ ਰੱਖਿਆ, ਹੱਥ ਦੇ ਵਿੱਚ ਖੰਡਾ ਫੜਿਆ ਤੇ ਉਹ ਤੇ ਵੱਢਦਾ ਆਉਂਦਾ ਹੈ ਬਿਨਾਂ ਸਿਰ ਤੋਂ ਹੀ।
ਤੇ ਗੁਰਮੁਖ ਪਿਆਰਿਓ, ਇਹਨਾਂ ਦੇ ਵਿੱਚ ਭਗਦੜ ਮਚ ਗਈ।
ਤੇ ਗੁਰਮੁਖ ਪਿਆਰਿਓ, ਇਹਨਾਂ ਦੇ ਵਿੱਚ ਭਗਦੜ ਮਚ ਗਈ।
ਇਹਨਾਂ ਨੇ ਉੱਡਣਾ ਹਥਿਆਰ ਸਿੱਟ ਕੇ ਸਿੱਟ ਕੇ ਭੱਜਣਾ ਸ਼ੁਰੂ ਕਰ ਦਿੱਤਾ ਵੀ ਕਮਾਲ ਹੋ ਗਈ, ਕਿਹੋ ਜਿਹੀ ਮਿੱਟੀ ਦੇ ਸਿੱਖ ਬਣੇ ਨੇ, ਵੱਢ ਵੀ ਦਿੱਤੇ
ਇਹਨਾਂ ਨੇ ਉੱਡਣਾ ਹਥਿਆਰ ਸਿੱਟ ਕੇ ਸਿੱਟ ਕੇ ਭੱਜਣਾ ਸ਼ੁਰੂ ਕਰ ਦਿੱਤਾ। ਕਮਾਲ ਹੋ ਗਈ, ਕਿਹੋ ਜਿਹੀ ਮਿੱਟੀ ਦੇ ਸਿੱਖ ਬਣੇ ਨੇ, ਵੱਢ ਵੀ ਦਿੱਤੇ
ਤੇ ਫਿਰ ਵੀ ਲੜਦੇ ਨੇ,
ਫਿਰ ਵੀ ਲੜਦੇ,
ਫਿਰ ਵੀ ਜੂਝਦੇ ਨੇ।
ਫਿਰ ਵੀ ਜੂਝਦੇ ਨੇ।
ਇੱਕ ਗੱਲ ਨੋਟ ਕਰਿਓ, 75 ਸਾਲ ਦੀ ਮੈਂ ਗੱਲ ਕਰੀ ਸੀ ਬਾਬੇ ਦੀ।
ਇੱਕ ਗੱਲ ਨੋਟ ਕਰਿਓ, 75 ਸਾਲ ਦੀ ਮੈਂ ਗੱਲ ਕਰੀ ਸੀ ਬਾਬੇ ਦੀ।
ਅੱਜ 30-30 ਸਾਲਾਂ ਦੇ ਸਾਡੇ ਬਜ਼ੁਰਗ ਨੌਜਵਾਨ,
ਅੱਜ 30-30 ਸਾਲਾਂ ਦੇ ਸਾਡੇ ਨੌਜਵਾਨ,
30-30, 25-25 ਸਾਲਾਂ ਦੇ ਨੌਜਵਾਨ ਸਾਡੇ ਸੱਚੀ ਸੂਟਿਆਂ ਦਾ ਸਹਾਰਾ ਲੈ ਕੇ ਉੱਠਦੇ ਨੇ।
30-30, 25-25 ਸਾਲਾਂ ਦੇ ਨੌਜਵਾਨ ਸਾਡੇ ਸੂਟਿਆਂ ਦਾ ਸਹਾਰਾ ਲੈ
ਅਹਿਮਦ ਸ਼ਾਹ ਅਬਦਾਲੀ ਵਰਗੇ, ਜ਼ਕਰੀਆ ਖਾਨ ਵਰਗੇ,
ਅਹਿਮਦ ਸ਼ਾਹ ਅਬਦਾਲੀ ਵਰਗੇ, ਜ਼ਕਰੀਆ ਖਾਨ ਵਰਗੇ,
ਜਹਾਂਗੀਰ ਵਰਗੇ ਜਾਂ ਔਰੰਗਜ਼ੇਬ ਵਰਗੇ, ਜਿਹੜੀ ਕੌਮ ਨੂੰ ਖਤਮ ਨਹੀਂ ਕਰ ਸਕੇ ਸਨ,
ਜਹਾਂਗੀਰ ਵਰਗੇ ਔਰੰਗਜ਼ੇਬ ਵਰਗੇ, ਜਿਹੜੀ ਕੌਮ ਨੂੰ ਖਤਮ ਨਹੀਂ ਕਰ ਸਕੇ,
ਜਿਹੜੀ ਕੌਮ ਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਅੱਡੀ ਦਾ ਜ਼ੋਰ ਲਾ ਦਿੱਤਾ ਸੀ।
ਜਿਹੜੀ ਕੌਮ ਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਅੱਡੀ ਦਾ ਜ਼ੋਰ ਲਾ ਦਿੱਤਾ।
ਪੂਰੀ ਵਾਹ, ਪੂਰੀ ਤਾਕਤ ਲਾ ਦਿੱਤੀ ਸੀ ਵੀ ਇਹ ਕੌਮ ਕਿਵੇਂ ਨਾ ਕਿਵੇਂ ਖਤਮ ਕੀਤੀ ਜਾਵੇ। ਇਸ ਕੌਮ ਦੇ ਸਿਰ ਤੇ ਆਰਾ ਵੀ ਚੱਲਿਆ, ਰੂੰ ਦੇ ਵਿੱਚ ਵੀ ਲਪੇਟਿਆ ਇਸ ਕੌਮ ਨੂੰ, ਦੇਗ ਦੇ ਵਿੱਚ ਵੀ ਉਬਾਲ ਦਿੱਤਾ, ਪੁੱਠੀ ਖੱਲ ਵੀ ਲਾਹ ਦਿੱਤੀ ਇਸ ਕੌਮ ਦੀ, ਇਸ ਕੌਮ ਨੂੰ ਨੀਹਾਂ ਦੇ ਵਿੱਚ ਵੀ ਚਿਣ ਦਿੱਤਾ, ਇਸ ਕੌਮ ਨੂੰ ਖੋਪਰ ਵੀ ਲਾਹਿਆ ਗਿਆ ਇਸ ਕੌਮ ਦਾ, ਤੇਲ ਪਾ ਪਾ ਕੇ ਜਿਉਂਦਿਆਂ ਵੀ ਸਾੜਿਆ ਗਿਆ ਇਸ ਕੌਮ ਨੂੰ, ਗਲਾਂ ਦੇ ਵਿੱਚ ਟਾਇਰ ਵੀ ਸਾਡੇ ਪਾਏ ਗਏ। ਤੇ ਇਸ ਕੌਮ ਦੀਆਂ ਧੀਆਂ, ਬੱਚੀਆਂ, ਨੂੰਹਾਂ, ਮਾਵਾਂ, ਬਜ਼ੁਰਗਾਂ, ਉਹਨਾਂ ਦੇ ਪੁੱਤਰਾਂ ਦੇ ਟੋਟੇ ਕਰ ਕਰਕੇ ਗਲਾਂ ਦੇ ਵਿੱਚ ਹਾਰ ਪਾਏ ਗਏ, ਨੇਜਿਆਂ ਤੇ ਟੰਗੇ ਗਏ, ਆਂਦਰਾਂ ਕੱਢੀਆਂ ਗਈਆਂ। ਇਹ ਕੌਮ ਉਦੋਂ ਨਹੀਂ ਖਤਮ ਹੋਈ। ਇਹ ਕੌਮ ਦਾ ਉਦੋਂ ਵੀ ਕਹਿ ਲਵਾਂ ਮਰਨ ਨਹੀਂ ਹੋਇਆ, ਖਤਮ ਨਹੀਂ ਹੋਈ ਇਹ ਕੌਮ। ਪਰ ਅੱਜ ਇਹ ਕੌਮ ਖਤਮ ਹੋ ਰਹੀ ਹੈ, ਅੱਜ ਇਹ ਕੌਮ ਖਤਮ ਕੀਤੀ ਜਾ ਰਹੀ ਹੈ। ਕੌਣ ਕਰ ਰਿਹਾ ਹੈ? ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ, ਜਿਨ੍ਹਾਂ ਨੂੰ ਅਸੀਂ ਸਿਰ ਤੇ ਬਹਾਇਆ, ਜਿਨ੍ਹਾਂ ਨੂੰ ਅਸੀਂ ਚੌਧਰ ਦਿੱਤੀ, ਜਿਨ੍ਹਾਂ ਨੂੰ ਅਸੀਂ ਪੰਜਾਬ ਦੀ ਵਾਂਗ ਡੋਰ ਦਿੱਤੀ ਹੈ, ਜਿਨ੍ਹਾਂ ਨੂੰ ਅਸੀਂ ਆਗੂ ਚੁਣਿਆ, ਉਹਦੇ ਖੁਦ ਆਪ ਪੇਗ ਦਾ ਸਹਾਰਾ ਲਾ ਕੇ ਮੰਜੇ 'ਚ ਉੱਠਦੇ ਨੇ। ਤੁਹਾਡੇ ਬੱਚਿਆਂ ਨੂੰ ਕਿੱਥੇ ਉਹ ਨਸ਼ਾ ਮੁਕਤ ਕਰ ਦੇਣਗੇ? ਦੁੱਖ ਹੈ ਇਸ ਗੱਲ ਦਾ। ਜਿਹੜੀਆਂ ਮਾਵਾਂ, ਜਿਹੜੀਆਂ ਸਾਡੀਆਂ ਧੀਆਂ, ਭਾਵੇਂ ਉਹ ਭੈਣ ਦੀਪ ਕੌਰ ਹੋਵੇ, ਭੈਣ ਸ਼ਰਨ ਕੌਰ ਹੋਵੇ, ਮਾਈ ਭਾਗ ਕੌਰ ਹੋਵੇ, ਜਿਹੜੀਆਂ ਸਾਡੀਆਂ ਮਾਵਾਂ ਕਿਰਪਾਨਾਂ, ਖੰਡੇ, ਨੇਜੇ ਖੜਕਾਉਂਦੀਆਂ ਰਹੀਆਂ ਮੈਦਾਨੇ ਜੰਗ ਦੇ ਵਿੱਚ, ਉਹ ਵੀ ਅੱਜ ਨਸ਼ੇ ਦਾ ਸ਼ਿਕਾਰ ਹੋ ਗਈਆਂ। ਜਿਹੜੀਆਂ ਮਾਵਾਂ ਦਮਾਲੇ ਸਜਾਉਂਦੀਆਂ, ਸਿਰ ਤੇ ਦੁਪੱਟੇ ਰੱਖਦੀਆਂ, ਅੱਜ ਉਹਨਾਂ ਭੈਣਾਂ ਦੇ, ਉਹਨਾਂ ਧੀਆਂ ਦੇ ਸਿਰਾਂ ਤੋਂ ਦੁਪੱਟੇ ਉੱਠ ਗਏ। ਪਰ ਅਸੀਂ ਤੇ ਦੇਖ ਕੇ ਵੀ ਨਹੀਂ ਸਿੱਖ ਸਕਦੇ। ਤਾਰੀਫ ਕਰਨੀ ਕੋਈ ਮਾੜੀ ਗੱਲ ਨਹੀਂ, ਚੰਗੇ ਕੰਮ ਦੀ ਤਾਰੀਫ ਕੀਤੀ ਜਾਵੇ। ਆ ਵੇਖ ਲਿਓ ਤੁਸੀਂ ਕਦੇ, ਮੁਸਲਮਾਨਾਂ ਦੀਆਂ ਬੇਟੀਆਂ ਨੇ, ਮੁਸਲਮਾਨ ਪਰਿਵਾਰ ਦੀਆਂ ਧੀਆਂ ਨੇ, ਬਹੂ ਬੇਟੀਆਂ ਨੇ ਉਹਨਾਂ ਦੀਆਂ, ਸਿਰ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਤੰਤਰ ਢਕਿਆ ਹੁੰਦਾ ਉਹਨਾਂ ਦਾ, ਕਿ ਨਹੀਂ ਢਕਿਆ ਹੁੰਦਾ?
ਸਿਰ ਤੋਂ ਲੈ ਕੇ ਪੈਰ ਦੇ ਗੂਠੇ ਤੱਕ ਤਨ ਢਕਿਆ ਹੁੰਦਾ ਉਹਨਾਂ ਦਾ, ਵੀ ਓਪਰਾ ਬੰਦਾ, ਬੇਗਾਨਾ ਬੰਦਾ ਸਾਡੇ ਫੇਸ ਵੱਲ ਤੱਕ ਨਾ ਸਕੇ। ਆਪਣੇ ਪਤੀ ਤੋਂ ਬਗੈਰ, ਆਪਣੇ ਮਾਲਕ ਤੋਂ ਬਗੈਰ ਉਹ ਕਿਸੇ ਨੂੰ ਮੂੰਹ ਨਹੀਂ ਦਿਖਾਉਂਦੀਆਂ। ਮਜਾਲ ਹੈ ਕਿਸੇ ਦੀ ਬੁਰੀ ਨਿਗਾਹ ਪੈ ਜੇ। ਤੇ ਸਾਡੇ ਵਾਲੀਆਂ ਇਹ ਓਨਾ ਚਿਰ ਖੁਸ਼ ਨਹੀਂ ਹੁੰਦੀਆਂ ਜਿੰਨਾ ਚਿਰ ਅੰਗ ਅੰਗ ਨਾ ਦਿਖਾਉਣ। ਸਾਡੇ ਵਾਲੀਆਂ ਨੇ ਪ੍ਰਦਰਸ਼ਨੀਆਂ ਲਾਈਆਂ ਹੋਈਆਂ ਨੇ, ਸਾਡੇ ਵਾਲੀਆਂ ਸੂਟ ਖਰੀਦਦੀਆਂ ਨੇ ਚੁੰਨੀ ਦੇ ਨਾਲ, ਇਹ ਤਾਂ ਲੋੜ ਹੀ ਨਹੀਂ। ਸਾਡੀ ਹਾਲਤ ਇੱਦਾਂ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਇੱਦਾਂ ਦੇ ਨਹੀਂ ਬਣਾਇਆ ਸੀ। ਇਹ ਕੌਮ ਇੱਦਾਂ ਦੀ ਨਹੀਂ ਸੀ। ਪਤਾ ਹੀ ਹੈ ਉਹਨਾਂ ਨੂੰ ਵੀ ਇਹ ਕੌਮ ਜਿਹੜੀ ਹੁਣ ਮਗਰ ਲੱਗੂ ਹੈ। ਅਸੀਂ ਵਿਦੇਸ਼ੀ ਪਹਿਰਾਵਾ, ਵਿਦੇਸ਼ੀ ਲਿਬਾਸ, ਵਿਦੇਸ਼ੀ ਨਕਲ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਬੰਦਾ ਦੂਜੇ ਦੀ ਨਕਲ ਕਰਨੀ ਸ਼ੁਰੂ ਕਰ ਦੇਵੇ ਨਾ, ਦੂਜੇ ਦੀ ਗੱਲ ਸੁਣਨੀ ਸ਼ੁਰੂ ਕਰ ਦੇਵੇ, ਉਦੋਂ ਫਿਰ ਘਰ ਬਰਬਾਦ ਹੋਣਾ ਹੀ ਹੋਣਾ। ਅੱਜ ਹਾਲਤ ਸਾਡੀ ਹੈ। ਸਾਡੇ ਨੌਜਵਾਨ ਜਿਹੜੇ ਮੈਦਾਨੇ ਜੰਗ ਦੇ ਵਿੱਚ ਜੂਝਣ ਵਾਲੇ ਸਨ, ਸਿਰਾਂ ਤੇ ਦਸਤਾਰਾਂ ਸਜਾਉਣ ਵਾਲੇ ਸਨ, ਜਿਹੜੇ ਅੱਜ ਨਸ਼ੇ ਦੀ ਭੇਟ ਚੜ੍ਹ ਰਹੇ ਨੇ। ਛੇਵਾਂ ਦਰਿਆ ਸਾਡੇ ਪੰਜਾਬ ਸਿਉਂ ਨੂੰ ਚੁੰਬੜ ਗਿਆ ਹੈ। ਛੇਵਾਂ ਦਰਿਆ ਜਿਹੜਾ ਨਸ਼ੇ ਦਾ ਚੱਲ ਪਿਆ ਹੈ। ਇੱਥੇ ਸਾਡੇ ਬੱਚੇ ਨਹੀਂ ਇਕੱਲੇ, ਮੁੰਡੇ ਨਹੀਂ ਸ਼ਿਕਾਰ ਹੋਏ, ਬਹੁਤ ਬੁਰੇ ਹਾਲ ਹੈ। ਸਾਡੀਆਂ ਧੀਆਂ ਵੀ ਸ਼ਿਕਾਰ ਹੋ ਗਈਆਂ, ਉਹ ਵੀ ਨਸ਼ੇ ਦਾ ਸਹਾਰਾ ਲੈ ਕੇ, ਸੂਟੇ ਦਾ ਸਹਾਰਾ ਲੈ ਕੇ ਉੱਠਦੇ ਨੇ। ਰਹਿੰਦੀ ਖੁੰਦੀ ਕਸਰ ਸਾਡੇ ਬਾਬਿਆਂ ਨੇ ਕੱਢ ਦਿੱਤੀ। ਉਹ ਨੰਗ ਧੜੰਗੇ ਕਿ ਜਿਨ੍ਹਾਂ ਨੂੰ ਕੱਪੜਾ ਪਹਿਨਣ ਦਾ ਹੀ ਨਹੀਂ ਅਕਲ, ਬੈਠਣ ਦੀ ਨਹੀਂ ਅਕਲ, ਉਹ ਨੰਗ ਧੜੰਗਿਆਂ ਦੇ ਨਾਲ ਅਸੀਂ ਲੱਗ ਗਏ। ਮਸਤ ਅਸੀਂ ਉਹਨਾਂ ਨੂੰ ਬਣਾ ਦਿੱਤਾ। ਤੇ ਹੁਣ ਤੇ ਤੁਸੀਂ ਵੇਖਦੇ ਹੋ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਪਹਿਲਾਂ ਬੰਦੇ ਤੇ ਨੰਗ ਧੜੰਗੇ ਦੇਖੇ ਸੀ, ਹੁਣ ਜਨਾਨੀਆਂ ਵੀ ਨੰਗ ਧੜੰਗੀਆਂ ਦੀਆਂ ਵੀਡੀਓ ਆਉਂਦੀਆਂ ਨੇ। ਕੀ ਕਹੀਏ, ਕੀ ਬੋਲੀਏ? ਇਹਨੂੰ ਮਸਤੀ ਨਹੀਂ ਕਹਿੰਦੇ, ਇਹਨੂੰ ਅਘੋਰੀ ਨਹੀਂ ਕਹਿੰਦੇ, ਇਹਨੂੰ ਸ਼ਿਵ ਭਗਤ ਨਹੀਂ ਕਿਹਾ ਜਾ ਸਕਦਾ। ਸ਼ਿਵ ਜੀ ਇੱਦਾਂ ਥੋੜ੍ਹੀ ਘੁੰਮਦੇ ਸਨ ਵੀ ਨੰਗ ਧੜੰਗੀ ਘੁੰਮਦੇ ਫਿਰਦੇ ਰਹਿੰਦੇ ਸਨ। ਨਹੀਂ, ਅਸੀਂ ਕਿਹੜੇ ਰਸਤੇ ਕਿਹੜੇ ਮਾਰਗ ਪੈ ਗਏ। ਕਿਤੇ ਸਾਡੇ ਬਜ਼ੁਰਗਾਂ ਦਾ ਇਤਿਹਾਸ ਪੜ੍ਹੀਏ, ਕਿਤੇ ਸਾਡੇ ਵੱਡ ਵਡੇਰਿਆਂ ਦਾ ਇਤਿਹਾਸ ਪੜ੍ਹੀਏ, ਉਹਨਾਂ ਦੇ ਵੱਲ ਨਿਗਾਹ ਮਾਰ ਕੇ ਵੇਖੀਏ ਉਹ ਕਿਹੋ ਜਿਹੇ ਸਨ, ਅਸੀਂ ਕਿਹੋ ਜਿਹੇ ਰਸਤੇ ਤੇ ਚੱਲ ਪਏ। ਬਾਬਾ ਦੀਪ ਸਿੰਘ 75 ਸਾਲ ਦੀ ਉਮਰ ਦੇ ਵਿੱਚ ਖੰਡਾ ਖੜਕਾਉਂਦਾ ਹੈ, ਸਿਰ ਧੜ ਦੇ ਨਾਲੋਂ ਅਲੱਗ ਹੋ ਜਾਂਦਾ ਹੈ, ਹੱਥ ਦੀ ਥੇਲੀ ਤੇ ਰੱਖ ਕੇ ਆਪਣਾ ਪ੍ਰਣ ਪੂਰਾ ਕਰਦਾ, ਗੁਰੂ ਚਰਨਾਂ ਦੇ ਵਿੱਚ ਸੀਸ ਭੇਟ ਕਰ ਦਿੰਦਾ ਹੈ।
ਤੇ ਸਾਡੇ ਵਾਲੇ ਗਲੀਆਂ ਨਾਲਿਆਂ 'ਚ ਡਿੱਗਦੇ ਫਿਰਦੇ ਨੇ। ਸਾਡੇ ਵਾਲੇ ਪਤਾ ਨਹੀਂ ਕਿੱਥੋਂ ਚੁੱਕ ਚੁੱਕ ਕੇ ਲਿਆਉਣੇ ਪੈਂਦੇ ਨੇ। ਕਹਿਣ ਤੋਂ ਭਾਵ ਇਹ ਹੈ ਗੁਰਮੁਖੋ, ਅਸੀਂ ਆਪਣੇ ਇਤਿਹਾਸ ਨੂੰ ਭੁੱਲ ਗਏ, ਅਸੀਂ ਆਪਣੇ ਧਰਮ ਦੇ ਨਾਲੋਂ ਦੂਰ ਹੋ ਗਏ। ਸੋ ਆਓ ਸਮੇਂ ਨੂੰ ਸੰਭਾਲੀਏ, ਸਮੇਂ ਦੀ ਕਦਰ ਕਰੀਏ। ਜਿਹੜਾ ਸਮੇਂ ਦੀ ਕਦਰ ਕਰਦਾ ਨਾ, ਸਮਾਂ ਫਿਰ ਉਹਦੀ ਕਦਰ ਕਰਦਾ ਹੈ। ਜੇ ਅਸੀਂ ਸਮੇਂ ਦੀ ਕਦਰ ਨਹੀਂ ਕੀਤੀ, ਫਿਰ ਸਮਾਂ ਸਾਡੀ ਕਦਰ ਨਹੀਂ ਕਰੇਗਾ। ਸੰਭਲ ਸੰਭਾਲ ਵੇਲੇ ਨੂੰ, ਇਹ ਉਡੰਦਾ ਜਾਮਦਾ, ਇਹ ਠਹਿਰਨ ਦੀ ਜਾਂਚ ਨਾ ਜਾਣਦਾ। ਓਏ ਇੱਕ ਗਿਲ ਲੰਘ ਗਿਆ ਵੇਲਾ, ਮੁੜ ਕੇ ਹੱਥ ਨਾ ਆਉਂਦਾ।